ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਜਿਹਨੇ ਵੀਰ ਨੇ ਸੂਰੀ ਨੂੰ ਮਾਰਿਆ ਸੀ ਤੇ ਉਹ ਪਟਿਆਲਾ ਜੇਲ੍ਹ ਦੇ ਵਿੱਚ ਸੀ, ਸੰਦੀਪ ਸਿੰਘ ਪਟਿਆਲਾ ਜੇਲ੍ਹ ਦੇ ਵਿੱਚ ਸੀ ਤੇ ਉਹਨੂੰ ਤਿੰਨ ਪੁਲਿਸ ਵਾਲੇ ਜਿਹੜੇ ਅਪਰਾਧਿਕ ਸਨ, ਉਹਨਾਂ ਨੂੰ ਸਜ਼ਾ ਮਿਲੀ ਸੀ, ਕਿਉਂਕਿ ਪਹਿਲਾਂ ਬਹੁਤ ਉਹਨਾਂ ਜ਼ੁਲਮ ਕੀਤੇ ਤੇ ਉਹਨਾਂ ਨੇ ਇਸ ਵੀਰ ਦੇ ਉੱਤੇ ਹਮਲਾ ਕਰਤਾ। ਪਰ ਇਸ ਵੀਰ ਦੀ ਸੂਰਮਗਤੀ ਨਾਲ ਇਹਨੇ ਉਸ ਹਮਲੇ ਦਾ ਜਵਾਬ ਉਹਨਾਂ ਤਿੰਨਾਂ ਦੇ ਭਾਰੀ ਪੈ ਗਿਆ। ਉਹਨਾਂ ਤਿੰਨਾਂ ਨੂੰ ਜ਼ਖਮੀ ਕਰਤਾ, ਜਿਹੜੀਆਂ ਇਸ ਵੇਲੇ ਖਬਰਾਂ ਚੱਲਣ ਡੀਆਂ ਨੇ। ਅਗਾੜੀ ਉਹਦਾ ਅਜੇ ਤੱਕ ਮੈਡੀਕਲ ਨਹੀਂ ਹੋਇਆ। ਉਹਦੇ ਵੀਰ ਤੇ ਪਤਾ ਨਹੀਂ ਕਿੰਨਾ ਕੁ ਪੁਲਿਸ ਨੇ ਕੁੱਟਿਆ ਆ, ਕੋਈ ਹਿਸਾਬ ਕਿਤਾਬ ਨਹੀਂ ਆ। ਤੇ ਪਰ ਉਹਦਾ ਅਜੇ ਤੱਕ ਬਾਹਰ ਨਹੀਂ। ਅੱਜ ਧਰਨਾ ਵੀ ਲੱਗਾ ਸੀ ਪਟਿਆਲਾ ਜੇਲ੍ਹ ਦੇ ਮੂਹਰੇ। ਹੁਣ ਇਹਨਾਂ ਨੇ ਡਰਦਿਆਂ ਉਸ ਵੀਰ ਨੂੰ ਸੰਗਰੂਰ ਭੇਜਤਾ ਆ, ਸੰਗਰੂਰ ਦੀ ਜੇਲ੍ਹ 'ਚ। ਤੇ ਜਿਹੜਾ ਜੇਲਰ ਆ, ਆਂਹਦੇ ਉਹ ਇੰਨਾ ਮਾੜਾ ਬੰਦਾ ਆ, ਕੋਈ ਹਿਸਾਬ ਨਹੀਂ। ਉਹ ਮੂੰਹ ਨਹੀਂ ਖੋਲ੍ਹਣ ਡਿਆ ਵੀ ਕੀ ਹੋਇਆ, ਕੀ ਨਹੀਂ ਹੋਇਆ। ਇਹ ਤੇਰੀ ਜੇਲ੍ਹ ਦੇ ਵਿੱਚ ਹੋਇਆ, ਤੈਨੂੰ ਪਤਾ ਹੀ ਨਹੀਂ ਕੀ ਹੋਇਆ। ਇਹ ਸਾਡੇ ਘੱਟ ਗਿਣਤੀਆਂ ਨਾਲ ਸਾਡੇ ਨਾਲ ਹੋ ਰਿਹਾ ਆ। ਬਾਅਦ 'ਚ ਹੁਸ਼ਿਆਰਪੁਰ ਇੱਕ ਛੋਟੇ ਜਿਹੇ ਬੱਚੇ ਨੂੰ ਭਈਏ ਨੇ ਕਿਸ ਤਰ੍ਹਾਂ ਮਾਰਿਆ, ਸਾਰੇ ਤੁਹਾਨੂੰ ਪਤਾ ਹੈ। ਦੂਜਾ, ਅੱਜ ਜਲੰਧਰ ਇੱਕ ਕਾਂਡ ਹੋਇਆ, ਉੱਥੇ 5 ਸਾਲਾਂ ਦੀ ਕੁੜੀ ਨੂੰ ਭਈਏ ਨੇ ਇੱਦਾਂ ਗਲਤ ਕੰਮ ਕੀਤਾ। ਤੇ ਇਹ ਭਈਏ ਨਾ ਗ੍ਰਿਫਤਾਰ ਵੀ ਹੁੰਦੇ ਨੇ, ਪੁਲਿਸ ਇਹਨਾਂ ਨੂੰ ਪ੍ਰਾਹੁਣਿਆਂ ਵਾਂਗੂ ਰੱਖਦੀ ਆ। ਤੇ ਸਾਡਾ ਇੱਕ ਪਿੱਛੇ ਜਿਹੇ ਕੋਈ ਸਾਲ ਡੇਢ ਸਾਲ ਹੋ ਗਿਆ ਆ, ਉਦੋਂ ਇੱਕ ਨੌਜਵਾਨ ਨੇ ਇੱਕ ਬੱਚੇ ਨੂੰ ਚੁੱਕਿਆ ਸੀ ਤੇ ਉਸ ਨੂੰ ਜੀਂਦਾ ਜਾਗਦਾ ਪੁਲਿਸ ਦੇ ਹਵਾਲੇ ਕੀਤਾ ਸੀ, ਪਰ ਪੁਲਿਸ ਨੇ ਉਸ ਨੂੰ ਗੋਲੀ ਮਾਰ ਕੇ ਮਾਰਤਾ ਸੀ। ਇਹ ਵਿਤਕਰਾ ਸਾਡੇ ਨਾਲ, ਥਾਂ ਥਾਂ ਤੇ ਸਾਡੇ ਨਾਲ ਵਿਤਕਰੇ ਹੋ ਰਹੇ ਨੇ। ਪੰਜਾਬੀਓ, ਪੰਜਾਬ ਨੂੰ ਬਚਾ ਲਓ। 1 ਕਰੋੜ, 3 ਕਰੋੜ ਦੀ ਆਬਾਦੀ ਆ ਪੰਜਾਬ ਦੇ ਵਿੱਚ, ਤੇ 1 ਕਰੋੜ ਜਿਹੜਾ ਭਈਆ ਹੋ ਗਿਆ ਪੰਜਾਬ ਵਿੱਚ। ਇੱਕ ਹਿੱਸਾ ਹੋ ਗਿਆ ਆ, ਤੇ ਜਿੱਦਣ ਅੱਧਾ ਕੁ ਹਿੱਸਾ ਹੋਰ ਹੋ ਗਿਆ, ਬਰਾਬਰ ਦੇ ਹੋ ਗਏ, ਤੇ ਇਹਨਾਂ ਸਾਨੂੰ ਘਰਾਂ 'ਚ ਆਣ ਕੇ ਸਾਡਾ ਇਹਨਾਂ ਨੇ ਕੁੱਟਣਾ ਸਾਨੂੰ। ਹੁਣ ਜਿਹੜੇ ਬੋਲਣ ਨਹੀਂ ਡਏ, ਆਂਹਦੇ ਵੀ ਸਾਡੇ ਨੌਜਵਾਨ ਵੀ ਉੱਧਰ ਕੰਮ ਕਰਨ ਡੇ ਆ ਬਾਹਰਲੇ ਮੁਲਕਾਂ 'ਚ ਜਾਂ ਦੂਜੀਆਂ ਸਟੇਟਾਂ 'ਚ, ਸਾਡੇ ਨੌਜਵਾਨ ਇਹੋ ਜਿਹਾ ਕੰਮ ਕਰਦੇ ਆ? ਆਇਆ ਕਿਸੇ ਦਾ ਉਲਾਂਭਾ ਅਜੇ ਤੱਕ?